ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਅੱਜ ਤੁਹਾਨੂੰ ਪਾਠ ਛੇ ਮੰਗਲੀਕ ਦੇ ਔਖੇ ਸ਼ਬਦਾਂ ਦੇ ਅਰਥ ਬਾਰੇ ਦੱਸਾਂਗੇ। ਕੋਰਾ ਵਹਿਮ, ਨਿਰਾ ਵਹਿਮ, ਸਵਾਲ, ਪ੍ਰਸ਼ਨ, ਰਾਹ ਵਿੱਚ ਆ ਜਾਣਾ, ਰੁਕਾਵਟ ਬਣ ਜਾਣਾ, ਵਿਆਹ ਸਧਾਉਣਾ, ਵਿਆਹ ਰੱਖਣਾ, ਕੋਹਾ ਬਹੁਤ ਜਾਂ ਕਾਫੀ, ਸਮਾਧਾਨ ਹੱਲ, ਸ਼ੋਸ਼ਣ ਕਰਨਾ, ਲੁੱਟ ਖਸੁੱਟ ਕਰਨਾ, ਦੇਹਾਂਤ ਮੌਤ, ਲਕੀਰ ਤੇ ਫਕੀਰ ਬਣਨਾ, ਇੱਕ ਦੂਜੇ ਦੇ ਪਿੱਛੇ ਲੱਗਣਾ, ਭੇਡ ਚਾਲ, ਇੱਕ ਦੂਜੇ ਪਿੱਛੇ ਰੀਸੋ ਰੀਸ ਕੰਮ ਕਰਨਾ, ਲੱਤ ਮਾਰ ਕੇ, ਪਰਵਾਹ ਨਾ ਕਰਕੇ, ਵਿਘਨ ਰੁਕਾਵਟ, ਕਲਾ ਕਲੇਸ਼ ਲੜਾਈ ਝਗੜਾ, ਤਲਾਕ ਹੋ ਜਾਣਾ, ਰਿਸ਼ਤਾ ਖਤਮ ਹੋ ਜਾਣਾ, ਸਹਾਈ ਮਦਦਗਾਰ। ਇਹ ਸੀ ਜੀ ਸਾਡੇ ਅੱਜ ਦੇ ਪਾਠ ਮੰਗਲੀਕ ਦੇ ਔਖੇ ਸ਼ਬਦਾਂ ਦੇ ਅਰਥ। ਇਹ ਜੀ ਬੱਚਿਆਂ ਨੂੰ ਵੱਧ ਤੋਂ ਵੱਧ ਸਿਖਾਓ, ਸਮਝਾਓ ਜਾਂ ਜੋ ਕਿ ਉਹਨਾਂ ਨੂੰ ਪੰਜਾਬੀ ਆ ਸਕੇ। ਜਿਹਨਾਂ ਨੂੰ ਨਹੀਂ ਆਉਂਦੀ, ਉਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।